ਆ 6000 ਦੀ ਹੈ ਭਾਜੀ। ਉਹ ਨਹੀਂ ਭਾਜੀ ਥੋੜੀ ਹੋਰ ਸਸਤੀ ਦਿਖਾਓ। 6000 ਤਾਂ ਬਹੁਤ ਜ਼ਿਆਦਾ। ਆ ਦੇ ਲਓ ਫਿਰ। ਆ 4000 ਦੀ ਹੈ। ਥੋੜੀ ਹੋਰ ਸਸਤੀ ਦਿਖਾਓ ਯਾਰ ਭਾਜੀ। ਹੋਰ ਸਸਤੀ। ਆਹੋ 4 ਪੈਸੇ ਤਾਂ ਵਜਣ। ਨਾਲ ਇਹਦਾ ਕੀ ਹੈ? ਇੱਥੇ ਸਾਰੇ ਕਿਤੇ ਕਰਾਦੇ ਪਾਣੀਓ ਫੇਰ ਨਾ ਹੁੰਦਾ। ਅੱਛਾ ਆ ਦੇ ਲਓ ਫਿਰ। 1500 ਦੀ ਹੈ। 1500 ਦੀ ਹੈ। ਹਾਂ ਦੇਖਿਆ? 40 ਰੁਪਏ ਬਚ ਗਏ ਨਾ ਐਦਾ ਹੀ ਆਪਾਂ ਥੋੜੇ ਥੋੜੇ ਕਰਕੇ ਪੱਕੀ 30000 ਰੁਪਏ ਜਮ੍ਹਾਂ ਕਰ ਲੈਣਾ ਆ ਗਈ ਬਿਜਲੀ ਦਾ ਬਿੱਲ ਆਹੋ ਕਿੰਨਾ ਆਇਆ ਇਹ ਤਾਂ ਪਿਛਲੇ 3 ਸਾਲ ਤੋਂ ਜ਼ੀਰੋ ਹੀ ਆ ਰਿਹਾ ਨਹੀਂ ਤਾਂ ਹਰ ਵਾਰ 4-4.5 ਹਜ਼ਾਰ ਰੁਪਏ ਆ ਜਾਂਦਾ ਸੀ ਮਤਲਬ 4000 ਬਿਚਾਰੇ ਹੋ ਹਾਂ ਸਾਲ ਦਾ 24000 ਰੁਪਏ ਹੈ ਨਾ ਇਹ 3 ਸਾਲਾਂ ਦਾ 72000 ਬਿਚਾ ਲਿਆ ਤੁਸੀਂ ਹਾਂ ਦੇਖ ਲਓ ਤੇ ਪਤਾ ਯਾਰ ਕਿੱਥੇ ਕਿੱਥੇ ਜੋੜਿਆ ਉਹ ਇਹ ਨਹੀਂ ਜੁੜਦੇ ਹੁੰਦੇ ਭੁੱਲ ਜਾ ਚਲ ਤੂੰ ਇਹਨਾਂ 'ਤੇ ਭੀ ਕੋਸ਼ਿਸ਼ ਤਾਂ ਕਰਨੀ ਚਾਹੀਦੀ ਆ ਅੱਛਾ ਇਹ 1500 ਰੁਪਏ ਫਿਰ ਕਰ ਦਈਏ ਪੈਗ ਕਰੀ ਯਾਰ ਥੋੜੀ ਇਸ ਤੋਂ ਸਸਤੀ ਨਹੀਂ ਹੈਗੀ ਕੋਈ ਇਤੋਂ ਸਸਤੀ ਆਹੋ ਤੁਹਾਨੂੰ ਦੱਸਿਆ ਤੇ ਹੈ ਕਿਤੇ ਕਰਾਇ ਤੇ ਪਾਣੀ ਫੇਰਨਾ ਹੁੰਦਾ ਚਲ ਆਜੇ ਕਿੱਥੇ ਲੈ ਚੱਲੇ ਆਂ ਜਾਏਗਾ ਨਾ ਚੱਲੇਗਾ ਚੱਲੇ ਆ ਉਹ ਤੈਨੂੰ ਸੀਟ ਦਿਖਾਵਾਂ ਸਸਤੀ ਆ ਚੱਕ ਉਹ ਇਹ ਕੀ ਭਾਜੀ ਇਹ ਸਭ ਤੋਂ ਸਸਤੀ ਸੀਟ ਇੱਥੇ ਬਹਿਣਾ ਗਿੱਦਾ ਮੈਂ ਹੁਣੇ ਹੀ ਦੱਸਦਾ ਤੈਨੂੰ ਆਇਦਾ ਕਿਉਂ ਪਵਾ ਦੇ ਬੋਰੇ ਜੇ ਉਹ ਰਹਿਣ ਦਿਓ ਭਾਜੀ ਕਿਉਂ ਹੁਣ ਕੀ ਆ ਤੂੰ ਆਪ ਹੀ ਤਾਂ ਕਹਿੰਦਾ ਸੀ ਕਿ ਕੀਤੇ ਕਰਾਇ ਤੇ ਪਾਣੀ ਪਾ ਦੇਣਾ ਹੁੰਦਾ ਉਹ ਨਾਲ ਰੁਪਇਆ 6000 ਬਚੰਡਿਆ